ਤੁਸੀਂ ਦੇਖ ਰਹੇ ਹੋ Nahar punjabi vlogs। ਅੱਜ ਪਿੰਡ ਜਾਗੋਵਾਲ ਦੇ ਸਮੂਹ ਸੰਗਤ ਵੱਲੋਂ ਅੱਜ ਜਿਹੜਾ ਦੂਜਾ ਜਥਾ ਜਿਹੜਾ ਉਹ ਡੇਰੇ ਬਾਬਾ ਨਾਨਕ ਨੂੰ ਭੇਜਿਆ ਜਾ ਰਿਹਾ, ਜਿਸ ਦੇ ਵਿੱਚ ਸੁੱਕੀ ਰਸਤ, ਪਸ਼ੂਆਂ ਵਾਸਤੇ ਦਵਾਈਆਂ, ਮਨੁੱਖਾਂ ਵਾਸਤੇ ਦਵਾਈਆਂ ਤੇ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਆ ਉਹ ਉੱਥੇ ਜਿਹੜੇ ਲੋਕਾਂ ਨੂੰ ਦੇਣੀ ਉਹ ਲੈ ਜਾ ਕੇ ਜਾ ਰਹੇ ਨੇ। ਤੇ ਉਹ ਆਪਾਂ ਕੁਝ ਦਾਨੀ ਸੱਜਣਾਂ ਨਾਲ ਗੱਲ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਜਾਗੋਵਾਲ ਬੇਟ ਦੀ ਸੰਗਤ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਲਈ ਦੂਜਾ ਜਥਾ ਰਵਾਨਾ ਹੋ ਰਿਹਾ ਹੈ, ਜਿਸ ਵਿੱਚ ਤੂੜੀ, ਡੰਗਰਾਂ ਦਾ ਚਾਰਾ, ਚੌਕਰ ਅਤੇ ਡੰਗਰਾਂ ਦੀ ਮੈਡੀਕਲ ਸਹੂਲਤ ਲਈ ਦਵਾਈਆਂ, ਬੰਦਿਆਂ ਦੀ ਮੈਡੀਕਲ ਸਹੂਲਤ, ਸਾਰੀ ਸੰਗਤ ਦੇ ਸਹਿਯੋਗ ਨਾਲ ਅੱਜ ਇਹ ਸਮਾਨ ਲੈ ਕੇ ਹੜ੍ਹ ਪੀੜਤਾਂ ਦੀ ਮਦਦ ਲਈ ਜਾ ਰਹੇ ਹਾਂ। ਤੇ ਪਰਮਾਤਮਾ ਜਿਹੜੀ ਸੰਗਤ ਜਾ ਰਹੀ ਹੈ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨੇ ਦਾਨੀ ਸੱਜਣ ਜਿਹੜੇ ਇਹ ਲੋਕਾਂ ਦੀ ਸੁੱਖ ਸਲਾਮਤੀ ਵਾਸਤੇ ਚੀਜ਼ਾਂ ਲੈ ਕੇ ਜਾ ਰਹੇ ਨੇ। ਇਹ ਜਿਹੜੀ ਆ ਸੁੱਕੀ ਰਸਤ ਜਿਹੜੀ ਲੈ ਕੇ ਜਾਗੋਵਾਲ ਦੀ ਸੰਗਤ ਲੈ ਕੇ ਜਾ ਰਹੀ ਆ। ਤੇ ਦੇਖੋ ਨੌਜਵਾਨ ਪੂਰੇ ਉਤਸ਼ਾਹ ਦੇ ਨਾਲ ਸੇਵਾ ਕਰਨ ਵਾਸਤੇ ਜਾ ਰਹੇ ਨੇ। ਸਤਿ ਸ੍ਰੀ ਅਕਾਲ। ਸੋ ਇਹ ਨੇ ਸਾਧ ਸੰਗਤ ਪਿੰਡ ਜਾਗੋਵਾਲ ਦੀ ਜਿਹੜੀ ਸੇਵਾ ਵਾਸਤੇ ਡੇਰਾ ਬਾਬਾ ਨਾਨਕ ਜਾ ਰਹੀ ਆ। ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਬਲ ਬਖਸ਼ੇ ਕਿ ਇਸ ਤਰ੍ਹਾਂ ਹੋਰ ਵੀ ਜਿੱਥੇ ਵੀ ਕਿਤੇ ਕਿਸੇ ਤੰਗੀ ਲੋੜ ਹੋਵੇ, ਇਹ ਚੜ੍ਹਦੀ ਕਲਾ 'ਚ ਰਹਿਣ। ਧੰਨਵਾਦ।